ਇਹ ਆ ਬਾਈ ਸਵੇਰੇ ਦਾ ਮਾਹੌਲ। ਰੌਣਕ ਬਹੁਤ ਹੋ ਗਈ ਬਾਈ ਸਾਡੇ ਪਿੰਡ ਮਾ ਖਾਨਪੁਰ। ਬਾਈ ਐਵੇਂ ਤਾਂ ਪਹੁੰਚ ਗਏ ਘਰਾਂ, ਅਬ ਖਾਣ ਲੱਗੇ ਆ ਦਲੀਆ। ਰਾਤ ਕੇ ਮੁਕਾਬਲੇ ਮਾ ਬਾਈ ਪਾਣੀ ਘੱਟ ਆ, ਪਰ ਟ੍ਰੈਫਿਕ ਇੱਕ ਸਾਈਡ ਨੂੰ ਚੱਲ ਰਹੀ ਆ।
Miss the morning glaze,
ਆ ਦੇਖੋ ਬਾਈ ਪਾਣੀ ਰਾਤ ਕਿੰਨਾ ਦਾ, ਰਾਤ ਤਾਂ ਬਹੁਤ ਜ਼ਿਆਦਾ ਪਾਣੀ ਖੜਿਆ ਤਾ ਇੱਥੇ।
but the sunlight hits in so many ways.
ਇਸ ਸਾਈਡ ਤਾਂ ਬਾਈ ਰਾਤ ਕੀ ਲਾਈਟ ਨਹੀਂ ਹੈਗੀ ਕੱਲ ਕੀ।
Grab my shades and hit the streets. No.
Sat Sri ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੇ ਆਪਣੇ ਅੱਜ ਕੇ ਵਲੌਗ ਮਾ ਜੀ। ਮੈਂ Ajay Singh desi vlogger। ਅੱਜ ਦਿਨ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ। ਅੱਜ ਹੈ ਬਾਈ ਪੰਦਰਾਂ ਅਗਸਤ, ਤੁਹਾਨੂੰ ਪਤਾ ਹੈ ਛੁੱਟੀ ਹੈ, ਸਰਕਾਰੀ ਛੁੱਟੀ ਹੈ। ਸਰਕਾਰੀ ਛੁੱਟੀ ਤੇ ਰੋਡਾਂ 'ਪਾ ਵੀ ਰਸ਼ ਘੱਟ ਆ। ਅੱਜ ਆ ਰਹੇ ਆਪਾਂ ਫੇਰ ਆਪਣੀ ਜਿੰਮ ਤੇ, ਤੇ ਸਟਾਰਟ ਕਰਦੇ ਹਾਂ ਬਾਈ ਅੱਜ ਦਾ ਵਲੌਗ। ਪੰਦਰਾਂ ਅਗਸਤ ਭਾਈ ਇੰਡੀਪੈਂਡੈਂਸ ਦੇ ਤੌਰ ਤੇ ਭਾਈ ਇੰਡੀਆ 'ਚ ਮਨਾਇਆ ਜਾਂਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਇਸ ਦਿਨ ਆਜ਼ਾਦੀ ਹੋਈ ਦੀ ਭਾਈ ਆਪਣੇ ਦੇਸ਼ ਕੀ ਪੰਦਰਾਂ ਅਗਸਤ ਕੀ। ਤੇ ਇਹਦੇ ਵਿੱਚ ਵੀ ਬਾਈ ਆਜ਼ਾਦੀ ਕੇ ਪਿੱਛੇ ਵੀ ਤੁਹਾਨੂੰ ਪਤਾ ਹੀ ਹੈ ਕਿੰਨਾ ਖੂਨ ਖਰਾਬਾ ਹੋਇਆ। ਗੱਲਾਂ ਕਰਦੇ ਕਰਦੇ ਅੱਗੇ ਚਲੇ ਗਏ ਤੇ ਜਾ ਰਹੇ ਜਿੰਮ ਤੇ ਬਾਈ, ਫਿਰ ਪਿੱਛੇ ਮੋੜ ਕੇ ਗੱਡੀ ਲੈ ਕੇ ਆਏ ਆ। ਇਹ ਆ ਬਾਈ ਸਵੇਰੇ ਦਾ ਮਾਹੌਲ। ਅੱਜ ਸ਼ੁਕਰ ਆ ਚੱਲ ਮੀਂਹ ਤਾਂ ਨਹੀਂ ਪੈ ਰਿਹਾ ਹੈਗਾ, ਬਚਾਓ ਆ। ਹੁਣ ਆਪਾਂ ਚੱਲਦੇ ਬਈ ਆਪਾਂ ਜਿੰਮ ਆਪਣੀ। ਅੱਜ ਲਾਈ ਬਾਈ ਸ਼ੋਲਡਰ ਦੀ ਐਕਸਰਸਾਈਜ਼। ਹੁਣ ਐਕਸਰਸਾਈਜ਼ ਦਾ ਰੋਜ਼ ਨਹੀਂ ਦਿਖਾਉਂਦੇ ਬਾਈ, ਹਮੇ ਵਧੀਆ ਲੱਗ ਗਈ। ਸ਼ੋਲਡਰ ਕੀ ਵੀ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਤੇ ਐਕਸਰਸਾਈਜ਼ ਜ਼ਿਆਦਾ ਹੋ ਜਾਂਦੇ ਬਾਈ ਇਹਦੇ ਰੈਪੀਟੇਸ਼ਨ ਔਰ ਐਕਸਰਸਾਈਜ਼ ਬਹੁਤ ਜ਼ਿਆਦਾ ਹੋ ਜਾਂਦੀ ਹੈ। ਚਲੋ ਬਾਈ ਜਿੰਮ ਦਾ ਵਰਕਆਊਟ ਹੋ ਗਿਆ ਟੋਟਲੀ ਸਮਾਪਤ। ਬਾਈ ਵਰਕਆਊਟ ਹੋ ਗਿਆ ਸਮਾਪਤ ਮਾਰਾ, ਚੱਲਦੀ ਹੈ ਘਰਾਂ ਨੂੰ ਬਾਈ। ਆ ਛੁੱਟੀ ਹੈ, ਆਪਾਂ ਨੂੰ ਤਾਂ ਨਹੀਂ ਹੈਗੀ ਬਾਈ, ਸਰਕਾਰੀ ਛੁੱਟੀ ਆ। ਤੇ ਰੋਡ 'ਪਾ ਵੀ ਰਸ਼ ਘੱਟ ਅੱਜ ਤਾਂ। ਰੋਡ 'ਪਾ ਰਸ਼ ਘੱਟ ਹੋਣ ਕਰਕੇ ਅੱਜ ਬਾਈ ਗੱਡੀਆਂ ਵੀ ਘੱਟ ਦਿਖ ਰਹੀਆਂ ਆ। ਪੰਦਰਾਂ ਅਗਸਤ ਕੀ ਪਰੇਡ ਕੌਣ ਦੇਖਣ ਗਿਆ ਬਾਈ, ਉਹ ਬਤਾਓ ਪਹਿਲਾਂ। ਅੱਜ ਤਾਂ ਸਾਰੇ ਛੁੱਟੀ ਕਰਕੇ ਕਈ ਜਾਂਦੇ ਬਈ। ਪਹਿਲਾਂ ਸਕੂਲ ਟਾਈਮ ਦਾ ਬਹੁਤ ਜਾਇਆ ਕਰਦੇ ਤੇ ਕਹਣਾ ਸਕੂਲ ਟਾਈਮ ਦਾ ਸਾਨੂੰ ਟੀਚਰ ਲੈ ਜੇ ਕਰਾਂ ਦੇ ਪਰੇਡ ਖਾਤਰ। ਐਨ ਸੀ ਸੀ ਮਾ ਵੀ ਰਹੇ ਹਾਂ ਮੈਂ ਤਾਂ। ਇਹ ਆ ਬਾਈ ਕੁਰਾਲੀ ਰੋਡ ਜਿਹੜਾ ਖਰੜ ਤੋਂ ਆ ਰਿਹਾ, ਇੱਥੇ ਹੀ ਬਹੁਤ ਸੋਹਣੇ ਸ਼ੋਰੂਮ ਬਣ ਗਏ। ਰੌਣਕ ਬਹੁਤ ਹੋ ਗਈ ਬਾਈ ਸਾਡੇ ਪਿੰਡ ਮਾ ਖਾਨਪੁਰ ਮਾ ਪਹਿਲਾਂ ਨਾਲ। ਹੁਣ ਤਾਂ ਇੱਥੇ ਖਾਨਪੁਰ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਇਹ ਇਹਦੇ ਪਿੱਛੇ ਸਾਡਾ ਪਿੰਡ ਰਹਿ ਗਿਆ, ਮਤਲਬ ਤੁਹਾਨੂੰ ਦਿਖਾਉਂਦੇ ਆ। ਇਹ ਸਾਰਾ ਕੁਰਾਲੀ ਰੋਡ ਹੈ, ਇੱਥੇ ਸਿੰਗਲ ਰੋਡ ਹੋਏ ਕਰਦਾ ਕਿਸੇ ਟਾਈਮ। ਅਸੀਂ ਵੀ ਇੱਥੇ ਖੇਲੇ ਕਰਾਂ ਤੇ ਮੰਡੀ ਹੋਏ ਕਰਦੀ ਸੀ ਉਰੇ ਮੈਸਾਂ ਕੀ।
ਇੱਥੇ ਰੇਤਾ ਹੋਏ ਕਰਦਾ, ਰੇਤੇ ਮੈਂ ਇੱਥੇ ਪਿੱਛੇ ਬਣਾਏ ਵੀ ਹੁੰਦੀ ਤੇ ਅੱਜ ਸ਼ੋਰੂਮ ਬਣ ਗਏ ਇੱਥੇ ਵੀ ਸਾਰਾ, ਕੋਈ ਗਰਾਊਂਡ ਵੀ ਨਹੀਂ ਬਚਿਆ ਹੈਗਾ। ਇੱਥੇ ਮੈਸਾਂ ਕੀ ਮੰਡੀ ਲੱਗੇ ਕਰਾਂ ਦੀ ਪਹਿਲਾਂ। ਇਸ ਸਾਈਡ ਫੈਕਟਰੀ ਹੋਏ ਕਰਦੀ ਸਾਡੇ ਪਿੰਡ ਦੀ, ਹਾਂ ਕੀ ਫੈਕਟਰੀ ਬਾਈ, ਪੁਰਾਣੇ ਜਿਹੜੇ ਹੈਗੇ ਉਹਨਾਂ ਦਾ ਪਤਾ ਹੋਊਗਾ। ਘੀ ਮਿਲ ਫੈਕਟਰੀ ਹੋਏ ਕਰਦੀ ਇੱਥੇ, ਗਗਨ ਘੀ ਮਿਲ ਫੈਕਟਰੀ। ਇੱਥੇ ਆ ਸਾਰਾ ਆ ਸਾਰੀ ਫੈਕਟਰੀ ਕੰਧ ਆ। ਅੱਜ ਇੱਥੇ ਕੁਝ ਨਹੀਂ, ਖੰਡਰ ਬਣ ਗਿਆ ਸਾਰਾ ਬਾਈ। ਇਹ ਹਮਾਰਾ ਪਿੰਡ ਖਾਨਪੁਰ, ਇੱਥੇ ਵੀ ਕੁਝ ਨਹੀਂ ਹੋਇਆ ਕਰਦਾ ਬਾਈ। ਸਮੇਂ ਸਮੇਂ ਨਾਲ ਸਭ ਕੁਝ ਚੇਂਜ ਹੋ ਗਿਆ। ਹੁਣ ਤਾਂ ਪਤਾ ਨਹੀਂ ਬਾਈ ਕਿੱਥੇ ਕਿੱਥੇ ਕੇ ਲੋਕ ਆ ਕੇ ਬਸਣ ਲੱਗ ਗਏ। ਜੱਟ ਪਿੰਡ ਕੇ ਢੇਰ ਹੋਏ ਕਰਾਂ ਤੇ ਅੱਜ ਇੱਥੇ ਦੁਕਾਨਾਂ ਬਣ ਗਈਆਂ। ਜੋ ਹਮਾਰੇ ਪੀਰ ਪੀਰ ਬਾਬਾ, ਉਹ ਕਮੇਟੀ ਦਫ਼ਤਰ ਦਾ ਰਸਤਾ ਆ। ਇਹ ਚੌਰਾਹਾ ਪਾਣੀ ਪਿੰਡ ਦਾ। ਉਹ ਬਾਈ ਹਮੇ ਤਾਂ ਪਹੁੰਚ ਗਏ ਘਰਾਂ, ਅਬ ਖਾਣ ਲੱਗੇ ਆ ਦਲੀਆ। ਸਾਡੀ ਤਾਂ ਬਾਈ ਸਿਹਤ ਦਾ ਇਹੀ ਰਾਜ ਆ, ਅਸਾਂ ਦੇਸੀ ਦਲੀਆ ਹੀ ਖਾਇਆ ਕਰਦੇ ਆ। ਵਧੀਆ ਦਲੀਆ ਹਾਰਡ ਕੁਆੜ ਖਾਣ ਨਾਲ ਤਾਂ ਵਧੀਆ ਹੀ ਆ। ਕਿਉਂ
One hour later.
ਅੱਜ ਸਾਡੇ ਪਿੰਡ ਮਾ ਵੀ ਕਮੇਟੀ ਦਫ਼ਤਰ ਮਾ ਬਾਈ ਝੰਡਾ ਚੜਾਇਆ। ਹੁਣ ਚੱਲ ਵੇ ਆਪਾਂ ਵੀ ਆਪਣੇ ਕੰਮ ਪਾ ਨੂੰ। ਮੈਨੂੰ ਲੱਗਦਾ ਇੱਥੇ ਵੀ ਕੋਈ ਆਇਆ ਹੋਣਾ, ਪ੍ਰਧਾਨ ਸਾਹਿਬ ਨੇ ਚੜਾਇਆ ਹੋਣਾ ਝੰਡਾ ਤਾਂ ਬਾਈ ਇੱਥੇ। ਤੇ ਮੌਸਮ ਦੀ ਗੱਲ ਕਰੀਏ, ਅੱਜ ਫੇਰ ਬੱਦਲ ਬਣੀ ਜਾਂਦਾ ਆ। ਮੀਂਹ ਦਾ ਪੈਣ ਕੇ ਅਸਾਰ ਬਾਈ, ਮੀਂਹ ਤਾਂ ਰੋਜ਼ ਹੀ ਪਈ ਆ। ਆਹ ਅਸਾਰ ਤਾਂ ਕਿਆ ਕਹਿਣੇ। ਹੂੰ ਹੂੰ ਸਾਉਣ ਦਾ ਮਹੀਨਾ ਵੀ ਜਾ ਰਿਹਾ ਬਾਈ, ਮੀਂਹ ਦਾ ਫਿਰ ਹੁਣ ਘਟਣ ਗਈ, ਅੱਗੇ ਆਉਂਗੀ ਭਾਦੋ। ਪਰ ਇਸ ਵਾਰ ਮੀਂਹ ਸੋਹਣੇ ਪੈ ਗਏ, ਪੂਰਾ ਜਲ ਥਲ ਕਰਿਆ ਪਿਆ। ਹਿਮਾਚਲ ਹਿਮਾਲਿਆ ਮਾ ਸਾਰਿਆਂ ਵਾਸਤੇ ਬਾਈ ਬੱਦਲ ਫਟੇ ਹੋਏ। ਇਸ ਵਾਰ ਤਾਂ ਬਹੁਤ ਬੁਰਾ ਹਾਲ ਤਾਂ ਰਿਹਾ, ਉੱਤਰਾਖੰਡ ਵੀ ਬਹੁਤ ਬੁਰਾ ਹਾਲ ਰਿਹਾ। ਅੱਜ ਪੰਦਰਾਂ ਅਗਸਤ ਕੀ ਬਾਈ ਛੁੱਟੀ ਆ, ਉਹਦੇ ਕਰਕੇ ਰਸ਼ ਘੱਟ ਆ ਰੋਡਾਂ ਪਾ ਬਾਈ। ਪਹਿਲਾਂ ਤਾਂ ਮੈਂ ਆਹੀ ਕਹਿੰਦਾ ਵੀ ਲਾਂਡਰਾ ਰੋਡ ਪਾ ਨਾ ਹੋਵੇ ਰਸ਼। ਲਾਂਡਰਾ ਰੋਡ 'ਪਾ ਰਸ਼ ਹੁੰਦਾ ਬਾਈ, ਸਾਨੂੰ ਦੋ ਘੰਟੇ ਲੱਗ ਜਾਂਦੇ ਆ, ਘੰਟਾ ਲੱਗ ਜਾਂਦਾ ਬਾਈ, ਦੋ ਤਾਂ ਜ਼ਿਆਦਾ ਹੋ ਜਾਂਦੇ, ਘੰਟਾ ਕੁ ਲੱਗ ਹੀ ਜਾਂਦਾ ਆਰਾਮ ਨਾਲ। ਜਾਮ ਆ ਫਸੇ ਰਹਿਣ ਕਰਕੇ ਬਹੁਤ ਬੁਰਾ ਹਾਲ ਹੈ। ਗੱਡੀ ਦਾ ਨੁਕਸਾਨ ਤਾਂ ਅਲੱਗ ਤੇ ਆ, ਟਾਈਮ ਵੀ ਬਹੁਤ ਖਰਾਬ ਹੁੰਦਾ ਉੱਤੇ। ਰਾਤ ਕੇ ਮੁਕਾਬਲੇ ਮਾ ਬਾਈ ਪਾਣੀ ਘੱਟ ਆ, ਪਰ ਟ੍ਰੈਫਿਕ ਇੱਕ ਸਾਈਡ ਨੂੰ ਚੱਲ ਰਹੀ ਆ। ਇਸ ਸਾਈਡ ਤਾਂ ਮੈਨੂੰ ਲੱਗਦਾ ਚੱਲ ਨਹੀਂ ਰਹੀ। ਵਧੀਆ ਇੱਕ ਸਾਈਡ ਨੂੰ ਚਲਾਉਣੀ ਚਾਹੀਦੀ, ਇੱਧਰ ਤਾਂ ਬਾਈ ਟੋਏ ਬਹੁਤ ਆ। ਆਹ ਦੇਖੋ ਬਾਈ ਪਾਣੀ ਰਾਤ ਕਿੰਨਾ ਦਾ, ਰਾਤ ਤਾਂ ਬਹੁਤ ਜ਼ਿਆਦਾ ਪਾਣੀ ਖੜਿਆ ਤਾ ਇੱਥੇ। ਤੇ ਟ੍ਰੈਫਿਕ ਵੀ ਬਾਈ ਚੱਲ ਰਹੀ ਸੀ ਪਹਿਲਾਂ ਰਾਤ ਤਾਂ, ਪਰ ਅੱਜ ਇੱਕ ਸਾਈਡ ਕਰੀ ਹੋਈ ਟ੍ਰੈਫਿਕ। ਲੋਕ ਵੀ ਡਰਦੇ ਆ ਬਾਈ ਮੋਟਰਸਾਈਕਲ ਦੇ ਪਰਲੇ ਪਾਸੇ ਨੂੰ ਜਾਣਗੇ, ਖੱਡੇ ਦਾ ਨਹੀਂ ਪਤਾ ਹੁੰਦਾ ਬਾਈ ਕਿੰਨਾ ਕੁ ਬੜਾ ਆ, ਕਿੰਨਾ ਕੁ ਡੂੰਘਾ ਆ।
ਇਸ ਸਾਈਡ ਤਾਂ ਬਈ ਰਾਤ ਕੀ ਲਾਈਟ ਨਹੀਂ ਹੈਗੀ ਕੱਲ ਕੀ, ਕਹਿੰਦੇ ਮੀਂਹ ਪੈਂਦਾ ਤਾ, ਮੀਂਹ ਤੇ ਬਾਅਦ ਪਾਣੀ ਤਾਂ ਖੜਿਆ ਹੀ ਆ ਰੋਡਾਂ 'ਪਾ, ਲਾਈਟ ਵੀ ਨਹੀਂ ਆਈ ਹੈਗੀ। ਜੋ ਟੈਂਪੂ ਵਾਲਾ ਆ ਰਿਹਾ ਦੇਖ ਬਈ, ਉਹ ਦੇ ਖੱਡੇ ਮਾ ਦੇਖ ਕਿੰਨਾ ਪਾਣੀ ਲੈ ਚੈੱਕ। ਉਹਦਾ ਸ਼ੁਕਰ ਆ ਬਈ ਅੱਜ ਪੰਦਰਾਂ ਅਗਸਤ ਕਰਕੇ ਨਾ ਰਸ਼ ਘੱਟ ਹੈ, ਨਹੀਂ ਤਾਂ ਜਾਮ ਬਹੁਤ ਲੰਬਾ ਲੱਗਣਾ ਦਾ, ਅਸੀਂ ਵੀ ਫਸਣਾ ਦਾ ਇੱਧਰ ਨੂੰ ਬਈ। ਸ਼ਿਵਾਲਿਕ ਮਾ ਬਈ ਨਾ ਹਟਣੇ ਵਾਲਾ ਨਹੀਂ ਪਾਣੀ, ਜੋ ਨਹੀਂ ਛੇਤੀ ਛੇਤੀ ਖਤਮ ਹੁੰਦਾ। ਤੇ ਖੱਡੇ ਤਾਂ ਬਈ ਹੈਗੇ ਹੀ ਆ ਰੋਡ 'ਤੇ। ਅੱਜ ਕੱਲ੍ਹ ਬਰਸਾਤਾਂ ਦੇ ਦਿਨਾਂ ਮਾ ਬਈ ਆ ਰੋਡ ਕ੍ਰੋਸ ਕਰਨਾ ਜੰਗ ਜਿੱਤਣ ਕੇ ਬਰਾਬਰ ਹੀ ਆ। ਵਾਹਿਗੁਰੂ ਸੱਚਾ ਪਾਤਸ਼ਾਹ। ਬਾਈ ਬੱਦਲ ਫੇਰ ਚੜ ਕੇ ਆ ਗਿਆ, ਦੇਖ ਲੈ ਆਂਦੇ ਆਂਦੇ ਮੈਂ ਹੀ ਆ ਗਿਆ ਇੰਨੇ ਬੰਨੇ ਕਾਲਾ ਸ਼ਾਹ ਬੱਦਲ ਆ ਗਿਆ ਉੱਪਰ ਨੂੰ, ਯੋ ਨਹੀਂ ਹਟਦਾ ਜਿਸ ਹਿਸਾਬ ਨਾਲ ਜੇ ਇਹ ਚੱਲਦਾ ਰਹਿ ਗਿਆ। ਅੱਜ ਫੇਰ ਹਾੜੇ ਪਾਣੀ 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 ਕਰ ਦੇਣਾ ਇਹਨੇ ਬਾਈ ਰੋਡ ਨੂੰ।
Palm trees swaying with the ocean as my guide. Top down riding, let the West Coast vibes collide. Corner store stops, grab a drink, it's all good. Cruising through the streets of my neighborhood. Hey yo! West Coast weather, the sun sets slow. Chilling with the homies, let that talk box glow. Barbecues and palm trees, vibe real tight. Retro beats bump beneath the moon tonight. Cali breeze blowing, let the funk take the floor.
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਸਾਡੇ ਵਲੌਗ ਦੇ ਵਿੱਚ।
ਬਹੁਤ ਟਾਈਮ ਪਹਿਲਾਂ
ਅੱਜ ਸਵੇਰ ਦੇ ਬਾਈ ਬਿਜੀ ਚੱਲ ਰਹੇ ਆ, ਤਾਂ ਕਰਕੇ ਵਲੌਗ ਨਹੀਂ ਬਣਿਆ ਹੈਗਾ। ਹੁਣ ਕਰਦੇ ਆ ਗੱਲਬਾਤ, ਸਲੂਨ ਮਾ ਵੀ ਕੰਮ ਕਰਦੇ ਆ ਜੀ। ਕਰਾਂ ਲਾ ਦਈਏ, ਜੋ ਵੀ ਦਿਖਾਣਾ ਵਿੱਚ ਵਾ, ਜੋ ਵੀ ਦਿਖਾਣਾ ਵਿੱਚ ਵਾ।
ਪਹਿਲਾਂ ਆਪਣਾ ਦਿਖਾ ਦਿਓ, ਕੋਈ ਗੱਲ ਨਹੀਂ। ਪਹਿਲਾਂ ਆਪਣਾ ਕੱਲ ਦਾ ਐਕਸਪੀਰੀਅੰਸ ਦੱਸੋ
ਕੱਲ ਦਾ ਐਕਸਪੀਰੀਅੰਸ ਸੜਕ ਆ ਬਾਈ ਪਾਇਆ ਵਲੌਗ ਅੱਜ,
ਸੜਕ ਵਾਲਾ, ਲਾਂਡਰਾਂ ਟੂ ਖਰੜ ਦਾ ਟਰੈਵਲ।
ਬਹੁਤ ਬੁਰਾ ਹਾਲ ਦਾ ਰਾਤ ਦਾ ਬਾਈ, ਬਹੁਤ ਟਾਈਮ ਲੱਗ ਗਿਆ। ਵਲੌਗ ਕਾਹਦਾ ਉਹਦਾ ਉਹਦਾ ਵੈਸੇ ਹੀ ਬਣ ਗਿਆ ਰਸਤੇ 'ਮਾ ਜਾਂਦੇ ਜਾਂਦੇ। ਵੀਡੀਓ ਬਣ ਰਹੀ ਆ ਬਈ ਸਾਰਿਆਂ ਦੀ, ਮੁੱਛਾਂ ਕਟੀਆਂ ਵੀਆਂ ਖੜੀਆਂ ਵੀਆਂ ਕਿ ਸਾਰਿਆਂ ਦੀ। ਕਿਹੜਾ ਕਿਹੜਾ ਆ? ਇੱਕ ਦੋ ਤਿੰਨ ਚਾਰ। ਹੁਣ ਵਿਹਲੇ ਆ ਬਾਈ, ਤਾਂ ਕਰਕੇ ਵੀਡੀਓ ਬਣਾਉਣ ਲੱਗੇ ਹੋਏ ਆ। ਇੱਕ ਇੱਧਰ ਬੈਠੇ ਆ ਭਾਈ। ਹਾਂਜੀ ਬਾਈ, ਦੁਕਾਨ ਵਧਾ ਕੇ ਆਵੇਂ ਅੱਜ ਆ ਗਏ ਖਰੜ ਮਾਰਕੀਟ ਮਾ ਚਿਕਨ ਖਾਣ ਲਈ। ਕਹਾਂ ਇੱਥੇ ਬਾਈ ਚਿਕਨ ਕੀ ਮਾਰਕੀਟ ਆ, ਵਧੀਆ ਬਣਾਉਂਦੇ ਆ ਦੇਸੀ ਚਿਕਨ ਵਾਲੇ। ਅੱਜ ਬਈ ਦੁਕਾਨ ਕਾ ਵਲੋਗ ਘੱਟ ਬਣਿਆ ਕਿਉਂਕਿ ਬੀਜੀ ਤੇ ਥੋੜੀ ਬਹੁਤੀ ਗੱਲਬਾਤ ਹੋਈ ਹੈ, ਤਾਂ ਹੀ ਬਾਹਰ ਕਾ ਵਲੋਗ ਦਿਖਾਵਾਂਗੇ ਥੋੜਾ ਜਿਹਾ। ਯੋ ਆ ਬਾਈ ਖੈੜ ਕੀ ਮਾਰਕੀਟ ਹਸਪੀਟਲ ਰੋਡ ਤੇ।
ਤਾਣਾ ਇੱਕ ਰੋਡ ਬਾਈ, ਉਹ ਖੈੜ ਕਾ ਮੇਨ ਮਾਰਕੀਟ ਨੂੰ ਚਲੇ ਆ। ਅਸੀਂ ਆਏ ਆ ਹੁਣ ਸਾਹਮਣੇ ਕੁਲਦੀਪ ਵਾਲੇ ਬੱਚੇ ਚਿਕਨ ਖਾਣ। ਮਨਦੀਪ ਮੁੰਡਾ ਵਧੀਆ ਚਿਕਨ ਬਣਾਉਂਦਾ ਆ। ਤੇ ਬਾਕੀ ਇੱਧਰ ਸਟਾਲਾਂ ਲੱਗੀਆਂ ਵੀਆਂ ਬਾਈ ਖਾਣ ਪੀਣ ਕੇ ਸਮਾਨ ਕੀਆਂ ਸਾਰੀਆਂ। ਇਸ ਸਾਈਡ ਵੀ ਬਾਈ ਆਂਡੇ, ਮੱਛੀ, ਜੋ ਮਰਜ਼ੀ ਖਾਣਾ ਬਾਈ, ਨੌਨ ਵੈਜ, ਸੂਪ ਸਾਪ ਪੀਣਾ ਹੋਵੇ ਜੇ ਕਿਸੇ ਨੇ ਬਾਈ, ਸਾਰਾ ਕੁਝ ਮਿਲਦਾ ਇੱਥੇ। ਚਲੋ ਹੁਣ ਆਪਾਂ ਚੱਲਦੇ ਮਨਦੀਪ, ਖਾ ਕੇ ਆਉਂਦੇ ਆ ਚਿਕਨ। ਚੱਲ ਰਹੀ ਬਾਈ ਕੁਕਿੰਗ। ਹੋ ਗਿਆ ਨੀ ਤਿਆਰ?
ਠੀਕ।
ਉਹ ਮਨਦੀਪ ਸਿੰਘ ਹੋ ਗਿਆ ਤਿਆਰ? ਹੋਇਆ ਨਹੀਂ ਹਲੇ। ਕਿੰਨਾ ਟਾਈਮ ਲੱਗਣਾ?
ਓਨਲੀ ਦਸ ਮਿੰਟ।
ਦਸ ਮਿੰਟ ਮਾ ਹੋ ਜੂ ਰੈਡੀ?
ਨੋ।
ਚੱਲ ਕਰਦੇ ਤਿਆਰ ਫਿਰ। ਚੱਲ ਰਿਹਾ ਬਾਈ, ਹਲੇ ਤਾਂ ਲਾਇਆ ਪਿਆ। ਖੈੜਵਾ ਚਿਕਨ ਖਾਣਾ ਹੋਵਾ ਕਹਿੰਦੇ ਮਨਦੀਪ ਆ ਜਾਓ। ਕਿਉਂ ਮਨਦੀਪ? ਚਿਕਨ ਖਾਂਦਾ ਇੱਕ ਨੰਬਰ ਬਣਾਉਂਦਾ ਮੁੰਡਾ। ਚਿਕਨ ਖਾ ਕੇ ਘੈਂਟ ਬਣਾਇਆ ਵਾ ਮਨਦੀਪ, ਵਧੀਆ ਦਾ। ਚੱਲਦੇ ਆ ਬਾਈ ਆਪਣੇ ਘਰ ਨੂੰ। ਚਿਕਨ ਨੰਬਰ ਇੱਕ ਨੰਬਰ ਬਣਾਉਂਦਾ ਬਾਈ ਬੰਦਾ। ਖਾ ਕੇ ਹੁਣ ਆਪਾਂ ਚੱਲਦੇ ਆਪਣੇ ਘਰ ਨੂੰ। ਤੇ ਅੱਜ ਦਾ ਵਲੌਗ ਵੀ ਆਪਾਂ ਸਮਾਪਤ ਕਰਦੇ ਆਂ ਬਾਈ ਫਿਰ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਅੱਜ ਫੇਰ। ਤੇ ਵਲੌਗ ਅੱਜ ਦਾ ਛੋਟਾ ਹੀ ਬਣਾ ਬਣਿਆ ਬਾਈ, ਛੋਟਾ ਹੀ ਰਹੇਗਾ ਤੇ ਜ਼ਿਆਦਾਤਰ ਬਾਹਰ ਦਾ ਹੀ ਦਿਖਾਇਆ ਅੱਜ ਦਾ। ਅੱਜ ਆਪਣਾ ਅੰਦਰ ਦੁਕਾਨ ਕਾ ਘੱਟੇ ਦਾ। ਚਲੋ ਬਾਈ, ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। ਜਦ ਤੱਕ ਰੱਬ ਰਾਖਾ ਬਾਈ।